ਕੋਰੋਨਾ ਵਰਗੀ ਮਹਾਮਾਰੀ ਤੋਂ ਦੁਨੀਆ ਹਾਲੇ ਉੱਭਰੀ ਨਹੀਂ ਸੀ ਕਿ ਇੱਕ ਹੋਰ ਮਹਾਮਾਰੀ ਦਾ ਖਤਰਾ ਸਾਡੇ ਵੱਲ ਆਉਣ ਦੀ ਦਸਤਕ ਦੇ ਰਿਹਾ ਹੈ। ਇਹ ਖਤਰਾ ਹੈ avian influenza. Avian influenza ਨੂੰ ਆਮ ਬੋਲਚਾਲ ਵਿੱਚ avian flu ਜਾਂ bird flu ਦੇ ਨਾਮ ਨਾਲ ਵੀ ਜਾਣਦੇ ਹਾਂ। ਜ਼ਿਆਦਾਤਰ avian influenza virus ਮਨੁੱਖ ਲਈ ਖਤਰਾ ਪੈਦਾ ਨਹੀਂ ਕਰਦੇ, ਪਰ H five N one ਅਤੇ ਐਚ ਸੱਤ ਐਨ ਨੌਂ ਦੇ ਨਾਲ ਇਨਸਾਨਾਂ ਨੂੰ ਖਤਰਾ ਹੋ ਸਕਦਾ ਹੈ। H five N one bird flu ਦੇ ਵਾਇਰਸ ਦੇ ਕਾਰਨ ਹੁੰਦਾ ਹੈ। ਵਿਸ਼ਵ ਸਿਹਤ ਸੰਗਠਨ ਯਾਨੀ ਡਬਲਯੂ ਐਚ ਓ ਦੇ ਮੁਤਾਬਕ ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਛੱਬੀ ਫਰਵਰੀ ਦੋ ਹਜ਼ਾਰ ਚੌਵੀ ਤੱਕ H five N one bird flu ਦੇ ਅੱਠ ਸੌ ਸਤਾਸੀ ਕੇਸ ਦਰਜ ਕੀਤੇ ਗਏ ਹਨ, ਜਿਨ੍ਹਾਂ ਵਿੱਚੋਂ ਚਾਰ ਸੌ ਬਿਆਲੀ ਲੋਕਾਂ ਦੀ ਮੌਤ ਹੋ ਗਈ ਹੈ। ਵੈਸੇ ਤਾਂ ਇਹ ਵਾਇਰਸ ਕਬੂਤਰ, ਤਿੱਤਰ, ਕੁੱਕੜ ਵਰਗੇ ਪੰਛੀਆਂ ਵਿੱਚ ਪਾਇਆ ਜਾਂਦਾ ਹੈ, ਪਰ ਇਹ ਹੁਣ ਇਸ ਦੀ ਚਪੇਟ ਵਿੱਚ ਪਸ਼ੂ ਵੀ ਆ ਗਏ ਹਨ। ਇਹ ਪਹਿਲੀ ਵਾਰ ਹੋਇਆ ਹੈ, ਪਰ ਜੇਕਰ ਕੋਈ ਮਨੁੱਖ ਇੰਨਾ ਪ੍ਰਭਾਵਿਤ ਪਸ਼ੂਆਂ ਦੇ ਨਾਲ ਰਹਿੰਦਾ ਹੈ ਤਾਂ ਉਸ ਨੂੰ ਵੀ ਇਹ ਵਾਇਰਸ ਆਪਣੀ ਚਪੇਟ ਵਿੱਚ ਲੈ ਸਕਦਾ ਹੈ।